ਰੋਟਰੀ ਕਲੱਬ ਭਾਖੜਾ ਨੰਗਲ ਵੱਲੋਂ ਅੱਜ ਰੋਟਰੀ ਅੰਨਪੂਰਨਾ ਰਸੋਈ ਦੀ ਸ਼ੁਰੂਆਤ ਕੀਤੀ ਗਈ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਲੱਬ ਪ੍ਰਧਾਨ ਪ੍ਰਵੇਸ਼ ਸੋਨੀ ਨੇ ਕਿਹਾ ਕਿ ਅੱਜ ਸਿਵਲ ਹਸਪਤਾਲ ਤੋਂ ਰੋਟਰੀ ਅੰਨਪੂਰਨਾ ਰਸੋਈ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਵਿੱਚ ਹਰ ਐਤਵਾਰ ਵਾਲੇ ਦਿਨ ਰੋਟਰੀ ਕਲੱਬ ਭਾਖੜਾ ਨੰਗਲ ਵੱਲੋਂ ਸਿਵਲ ਹਸਪਤਾਲ ਵਿੱਚ ਦਾਖਲ ਮਰੀਜ਼ਾਂ ਨੂੰ ਕਲੱਬ ਵੱਲੋਂ ਦੁਪਹਿਰ ਦੇ ਸਮੇਂ ਖਾਣਾ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਅੱਜ 11 ਅਗਸਤ ਦਿਨ ਐਤਵਾਰ ਤੋਂ ਅਸੀਂ ਇਸ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਹਰ ਐਤਵਾਰ ਵਾਲੇ ਦਿਨ ਇਸੇ ਤਰ੍ਹਾਂ ਇਹ ਸੇਵਾ ਜਾਰੀ ਰਹੇਗੀ ਤੇ ਹੋ ਸਕਦਾ ਹੈ ਇਸ ਨੂੰ ਪੂਰੇ ਹਫ਼ਤੇ ਵੀ ਸ਼ੁਰੂ ਕੀਤਾ ਜਾਵੇ। ਹਸਪਤਾਲ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਤਾਲਮੇਲ ਤੋਂ ਬਾਅਦ ਅਤੇ ਮਰੀਜ਼ਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਸਾਰਾ ਖਾਣਾ ਤਿਆਰ ਕੀਤਾ ਗਿਆ ਹੈ ਤੇ ਮਰੀਜ਼ਾਂ ਦੀ ਗਿਣਤੀ ਦੀ ਜਾਣਕਾਰੀ ਹਸਪਤਾਲ ਪ੍ਰਸ਼ਾਸਨ ਵੱਲੋਂ ਮੁਹੱਈਆ ਕਰਵਾ ਦਿੱਤੀ ਗਈ ਹੈ। ਇਸ ਉਪਰਾਲੇ ਦੇ ਲਈ ਰੋਟਰੀ ਕਲੱਬ ਵੱਲੋਂ ਮੈਡਮ ਐਸਪੀ ਸੰਧੂ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਕਲੱਬ ਦੇ ਪ੍ਰਧਾਨ ਪ੍ਰਵੇਸ਼ ਸੋਨੀ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਸਾਡੇ ਵੱਲੋਂ ਤੇ ਸਾਡੇ ਸਮੁੱਚੇ ਰੋਟਰੀ ਕਲੱਬ ਦੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਨਮਸਕਾਰ। ਅੱਜ ਦਾ ਜਿਹੜਾ ਸਾਡੇ ਕਲੱਬ ਦਾ ਅਸੀਂ ਇੱਕ ਪ੍ਰਪੋਜ਼ਲ ਰੱਖਿਆ ਸੀਗਾ ਆਪਣੇ ਕਲੱਬ ਦੇ ਵਿੱਚ ਕਿ ਅਸੀਂ ਰੋਟਰੀ ਅੰਨਪੂਰਨਾ ਰਸੋਈ ਦੀ ਜਿਹੜੀ ਸ਼ੁਰੂਆਤ ਹੈ, ਉਹ ਸੰਡੇ ਦੇ ਦਿਨ ਤੋਂ ਇਹਦੀ ਜਿਹੜੀ ਸ਼ੁਰੂਆਤ ਹੈ ਕਰਨ ਜਾ ਰਹੇ ਹਾਂ ਸਿਵਲ ਹਸਪੀਟਲ ਨੰਗਲ ਦੇ ਵਿੱਚ। ਤੇ ਉਸ ਦਾ ਅੱਜ ਸਭ ਤੋਂ ਪਹਿਲਾ ਦਿਨ ਸੀਗਾ। ਅਸੀਂ ਜਿਹੜਾ ਸਾਡਾ ਇਹ ਪ੍ਰੋਜੈਕਟ ਹੈ, ਇਹਦੇ ਵਿੱਚ ਸਾਡੀ ਇਹ ਕੋਸ਼ਿਸ਼ ਰਹੇਗੀ ਕਿ ਅਸੀਂ ਹਰ ਸੰਡੇ ਅਸੀਂ ਸਿਵਲ ਹਸਪੀਟਲ ਨੰਗਲ ਦੇ ਵਿੱਚ ਸਾਡੇ ਕਲੱਬ ਦੁਆਰਾ ਜਿੰਨੇ ਪੇਸ਼ੈਂਟਸ ਇੱਥੇ ਐਡਮਿਟ ਨੇ, ਉਹਨਾਂ ਨੂੰ ਸਾਡੇ ਵੱਲੋਂ ਜਿਹੜੀ ਮੀਲ ਹੈ, ਜਿਹਦੇ ਵਿੱਚ ਦੁਪਹਿਰ ਦਾ ਲੰਚ ਅਸੀਂ ਉਹਨਾਂ ਨੂੰ ਡਿਸਟ੍ਰੀਬਿਊਟ ਕਰਾਂਗੇ। ਤੇ ਇਸ ਤੋਂ ਬਾਅਦ ਸਾਡੀ ਕਲੱਬ ਦੀ ਅੱਗੇ ਨਿਰੰਤਰ ਇਹ ਕੋਸ਼ਿਸ਼ ਰਹੇਗੀ ਕਿ ਇਸ ਚੀਜ਼ ਨੂੰ ਜਿਹੜਾ ਅਸੀਂ ਨਿਰੰਤਰ ਹੋਰ ਅੱਗੇ ਲੈ ਕੇ ਜਾਈਏ ਤੇ ਇਹਨੂੰ ਪੂਰੇ ਵੀਕ ਦੇ ਵਿੱਚ ਲੈ ਕੇ ਆਈਏ। ਪਰ ਅੱਜ ਜਿਹੜੀ ਅਸੀਂ ਸ਼ੁਰੂਆਤ, ਜਿਹੜਾ ਪ੍ਰਪੋਜ਼ਲ ਅਸੀਂ ਰੱਖਿਆ ਸੀ ਕਿ ਅਸੀਂ ਇਹਨੂੰ ਵੀਕਐਂਡ ਤੇ ਸਟਾਰਟ ਕਰਨਾ ਹੈ, ਉਹਦੀ ਅਸੀਂ ਅੱਜ ਸ਼ੁਰੂਆਤ ਕਰ ਦਿੱਤੀ ਹੈ। ਮੇਰੇ ਨਾਲ ਮੇਰੇ ਕਲੱਬ ਦੇ ਮੈਂਬਰ ਸਾਹਿਬਾਨ ਸਾਰੇ ਹਾਜ਼ਰ ਨੇ। ਸਾਡੇ ਬਹੁਤ ਸੀਨੀਅਰ ਮੈਂਬਰ ਜੀ ਨਰੇਸ਼ ਅਰੋੜਾ ਜੀ, ਮੇਰੇ ਸੈਕਟਰੀ ਸਾਹਿਬ ਬਲਜਿੰਦਰ ਜੀ, ਵਿਕਾਸ ਰਾਣਾ ਜੀ, ਪ੍ਰਵੀਨ ਅੰਸਾਰੀ ਜੀ। ਅਸੀਂ ਸਾਰਿਆਂ ਨੇ ਮਿਲ ਕੇ ਅੱਜ ਪੇਸ਼ੈਂਟਸ ਨੂੰ ਜਿਹੜਾ ਖਾਣਾ ਹੈ ਉਹ ਡਿਸਟ੍ਰੀਬਿਊਟ ਕੀਤਾ। ਐਸਐਮਓ ਸਾਹਿਬ ਦੇ ਨਾਲ ਕੋਆਰਡੀਨੇਟ ਕਰਕੇ ਜਿਹੜੀ ਪੇਸ਼ੈਂਟਸ ਦੀ ਲਿਸਟ ਸੀਗੀ ਕਿ ਕਿੰਨੇ ਪੇਸ਼ੈਂਟਸ ਇੱਥੇ ਐਡਮਿਟ ਨੇ, ਲਗਭਗ 50 ਦੇ ਕਰੀਬ ਜਿਹੜਾ ਡਾਟਾ ਹੈਗਾ ਪੇਸ਼ੈਂਟਸ ਦਾ ਸਾਡੇ ਕੋਲ ਇੱਥੇ ਸਾਨੂੰ ਮਿਲਿਆ ਸੀਗਾ। ਤੇ ਅਸੀਂ ਉਸ ਹਿਸਾਬ ਦੇ ਨਾਲ ਜਿਹੜੀ ਖਾਣੇ ਦੀ ਵਿਵਸਥਾ ਤੇ ਜਿਹੜੀ ਅਸੀਂ ਮੀਲ ਵੀ ਪੇਸ਼ੈਂਟਸ ਨੂੰ ਪ੍ਰੋਵਾਈਡ ਕੀਤੀ ਹੈ, ਉਹ ਹਸਪੀਟਲ ਦੇ ਜਿਹੜੇ ਉਹਨਾਂ ਦੇ ਨਿਯਮ ਨੇ ਕਿ ਕਿਸ ਤਰੀਕੇ ਦੀ ਮੀਲ ਦੇਣੀ ਆ, ਉਹਨਾਂ ਨਾਲ ਡਿਸਕਸ ਕਰਕੇ ਅਸੀਂ ਉਹ ਜਿਹੜੀ ਮੀਲ ਹੈ ਅੱਜ ਡਿਸਟ੍ਰੀਬਿਊਟ ਕੀਤੀ। ਤੇ ਅੱਗੇ ਵੀ ਨਿਰੰਤਰ ਇਸੇ ਤਰੀਕੇ ਦੇ ਨਾਲ ਹਰ ਵੀਕ ਸੰਡੇ ਨੂੰ ਅਸੀਂ ਜਿਹੜਾ ਇਹ ਸਾਡੇ ਕਲੱਬ ਦੇ ਵੱਲੋਂ ਇਹ ਉਪਰਾਲਾ ਕੀਤਾ ਜਾਏਗਾ। ਤੇ ਅੱਜ ਅਸੀਂ ਜਿਹੜੀ ਹੈ ਇਹਦੀ ਸ਼ੁਰੂਆਤ ਕੀਤੀ ਹੈ। ਤੇ ਮੈਂ ਅਪੀਲ ਕਰਾਂਗਾ ਹੋਰ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਕੋਈ ਹੋਰ ਸ਼ਹਿਰ ਦੇ ਵਿੱਚੋਂ ਸਾਡਾ ਕੋਈ ਚੰਗਾ ਸਮਾਜ ਸੇਵੀ ਭਰਾ ਸਾਡੇ ਨਾਲ ਜੁੜਨਾ ਚਾਹੁੰਦਾ ਹੈ, ਤਾਂ ਜੋ ਅਸੀਂ ਇਸ ਪ੍ਰੋਜੈਕਟ ਨੂੰ ਪੂਰੇ ਵੀਕ ਦੇ ਵਿੱਚ ਲੈ ਕੇ ਜਾ ਸਕੀਏ। ਕਿਉਂਕਿ ਸਾਡੀ ਇਹ ਕੋਸ਼ਿਸ਼ ਹੈ ਕਿ ਅਸੀਂ ਆਪਣੇ ਸ਼ਹਿਰ ਦੇ ਵਿੱਚ ਸਭ ਤੋਂ ਪਹਿਲਾਂ ਦੇਖੋ, ਅਸੀਂ ਇਹ ਦੇਖਦੇ ਹਾਂ ਕਿ ਸਾਡੇ ਸ਼ਹਿਰ ਦੇ ਵਿੱਚੋਂ ਕਈ ਸਮਾਜ ਸੇਵੀ ਸੰਸਥਾਵਾਂ ਤੇ ਸਾਡੇ ਸਮਾਜ ਸੇਵੀ ਵੀਰ ਭਰਾ PGI ਵਗੈਰਾ ਲੰਗਰ ਲਗਾਉਣ ਲਈ ਜਾਂਦੇ ਨੇ, ਜੋ ਕਿ ਇੱਕ ਬਹੁਤ ਚੰਗਾ ਉਪਰਾਲਾ ਹੈ। ਪਰ ਸਾਡੇ ਆਪਣੇ ਸ਼ਹਿਰ ਨੰਗਲ ਦੇ ਵਿੱਚ ਵੀ ਸਿਵਲ ਹਸਪੀਟਲ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਸਾਡੇ ਜਿਹੜੇ ਇੱਥੇ ਪੇਸ਼ੈਂਟ, ਸਾਡੇ ਭਰਾ ਐਡਮਿਟ ਹੁੰਦੇ ਨੇ, ਉਹਨਾਂ ਨੂੰ ਆਪਣੇ ਦੁਪਹਿਰ ਦੇ ਖਾਣੇ ਦੇ ਲਈ ਜਾਂ ਆਪਣੇ ਹੋਰ ਮੀਲ ਲਈ ਜੱਦੋ-ਜਹਿਦ ਕਰਨੀ ਪੈਂਦੀ ਹੈ, ਬਾਹਰ ਜਾਣਾ ਪੈਂਦਾ ਹੈ, ਕਿਉਂਕਿ ਹਸਪੀਟਲ ਦੇ ਅੰਦਰ ਫੈਸਿਲਿਟੀ ਨਹੀਂ ਹੈ। ਸੋ ਇਸ ਕਰਕੇ ਆਪਾਂ ਅਪੀਲ ਕਰਾਂਗੇ ਕਿ ਸਾਡੇ ਨਾਲ ਅਗਰ ਕੋਈ ਹੋਰ ਸਾਡੇ ਕਲੱਬ ਨਾਲ ਯੋਗਦਾਨ ਪਾਉਣਾ ਚਾਹੁੰਦਾ ਹੈ, ਕਿਉਂਕਿ ਸਾਡੇ ਕਲੱਬ ਨੂੰ ਕ੍ਰੈਡਿਟ ਦੀ ਕੋਈ ਲੋੜ ਨਹੀਂ, ਸਾਡਾ ਇੱਦਾਂ ਦਾ ਕੋਈ ਮਕਸਦ ਨਹੀਂ ਹੈ ਕਿ ਅਸੀਂ ਕੋਈ ਕ੍ਰੈਡਿਟ ਲੈਣ ਦੇ ਲਈ ਇਹ ਜਿਹੜਾ ਉਪਰਾਲਾ ਸ਼ੁਰੂ ਕੀਤਾ ਹੈ। ਸਾਡੀ ਇਹ ਕੋਸ਼ਿਸ਼ ਹੈ ਕਿ ਸ਼ਹਿਰ ਦੇ ਅੰਦਰ ਜਿਹੜੇ ਸਾਡੇ ਸਿਵਲ ਹਸਪੀਟਲ 'ਚ ਵੀਰ ਭਰਾ ਐਡਮਿਟ ਹੁੰਦੇ ਨੇ, ਉਹਨਾਂ ਤੱਕ ਜਿਹੜਾ ਹੀ ਇਹ ਅਸੀਂ ਸ਼ੁਰੂਆਤ ਕੀਤੀ ਹੈ ਤੇ ਉਹਨਾਂ ਨੂੰ ਖਾਣੇ ਦੇ ਲਈ ਜੱਦੋ-ਜਹਿਦ ਨਾ ਕਰਨੀ ਪਵੇ। ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਆਪਾਂ ਇਹਨੂੰ ਪੂਰੇ ਵੀਕ ਦੇ ਉੱਤੇ ਲੈ ਕੇ ਜਾਈਏ ਤੇ ਇਸੀ ਕੋਸ਼ਿਸ਼ ਨੂੰ ਨਿਰੰਤਰ ਜਾਰੀ ਰੱਖਦੇ ਹੋਏ ਸਾਡਾ ਜਿਹੜਾ ਇਹ ਪ੍ਰੋਜੈਕਟ ਹੈ, ਪਹਿਲਾਂ ਅਸੀਂ ਹਰ ਵੀਕਐਂਡ ਤੇ ਤਾਂ ਕਰਾਂਗੇ ਹੀ, ਤੇ ਜਿਸ ਤਰੀਕੇ ਨਾਲ ਸਾਨੂੰ ਸ਼ਹਿਰ 'ਚੋਂ ਹੋਰ ਯੋਗਦਾਨ ਮਿਲਦਾ ਹੈ ਤੇ ਅਸੀਂ ਇਹਨੂੰ ਪੂਰੇ ਵੀਕ ਦੇ ਉੱਤੇ ਵੀ ਲੈ ਕੇ ਜਾਵਾਂਗੇ।